ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਡਿਜੀਟਲ ਮੀਡੀਆ ਪ੍ਰੈਸ ਕਲੱਬ ਜੈਤੋ ਦੀ ਮੀਟਿੰਗ ਹੋਈ ਔਰ ਮੀਟਿੰਗ ਦਾ ਜੋ ਵਿਸ਼ਾ ਸੀਗਾ ਵਿਸ਼ਾ ਸੀਗਾ ਅੱਜ ਐਮ ਐਲ ਏ ਜੈਤੋ ਅਮੋਲਕ ਸਿੰਘ ਨੇ ਜੋ ਆਪਦੇ ਇੱਕ ਉਦਘਾਟਨੀ ਪ੍ਰੋਗਰਾਮ ਤੇ ਪੱਤਰਕਾਰਾਂ ਨੂੰ ਜਲੀਲ ਕੀਤਾ, ਉਹਨਾਂ ਨੂੰ ਅੱਤਵਾਦੀ ਕਿਹਾ, ਉਸ ਦੇ ਵਿੱਚ ਅੱਜ ਡਿਜੀਟਲ ਮੀਡੀਆ ਪ੍ਰੈਸ ਕਲੱਬ ਦੀ ਮੀਟਿੰਗ ਸੀ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈਗਾ ਕਿ ਅਸੀਂ ਆਮ ਆਦਮੀ ਪਾਰਟੀ ਔਰ ਐਮ ਐਲ ਏ ਅਮੋਲਕ ਸਿੰਘ ਦਾ ਬਾਈਕਾਟ ਕਰਦੇ ਹੈਗੇ ਆ। ਜੋ ਪੱਤਰਕਾਰਾਂ ਨੂੰ ਉਹਨਾਂ ਨੇ ਸ਼ਬਦਾਵਲੀ ਬੋਲੀ ਹੈਗੀ ਆ, ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਹੈਗਾ, ਉਸ ਦੇ ਐਵਜ਼ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਔਰ ਐਮ ਐਲ ਏ ਅਮੋਲਕ ਸਿੰਘ ਦਾ ਬਾਈਕਾਟ ਕਰਦੇ ਹੈਗੇ ਆ। ਔਰ ਜਿੰਨੀਆਂ ਵੀ ਸਾਡੇ ਜੈਤੋ ਮੰਡੀ ਦੀਆਂ ਪ੍ਰੈਸ ਕਲੱਬ ਹੈਗੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹੈਗੇ ਆ ਵੀ ਤੁਸੀਂ ਵੀ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿਓ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਐਮ ਐਲ ਏ ਅਮੋਲਕ ਸਿੰਘ ਸਾਡੇ ਤੋਂ ਮਾਫੀ ਨਹੀਂ ਮੰਗਦਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਦੇ ਵਿਰੁੱਧ ਤਿੱਖਾ ਐਕਸ਼ਨ ਲਵਾਂਗੇ ਜੀ। ਧੰਨਵਾਦ।
ਜਿਹੜੀ ਹੈਗੀ ਆ ਬਿਲਕੁਲ ਸਹੀ ਹੈ ਕਿ ਜਿਹੜੇ ਐਮਐਲਏ ਅਮੋਲਕ ਸਿੰਘ ਨੇ, ਉਹਨਾਂ ਨੇ ਅੱਜ ਪੱਤਰਕਾਰਾਂ ਨੂੰ ਖੁਦ ਬੁਲਾ ਕੇ ਜਿਹੜਾ ਜਲੀਲ ਕੀਤਾ। ਇੱਕ ਗੱਲ ਮੈਂ ਹੋਰ ਵੀ ਧਿਆਨ ਚ ਕਰ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਪੱਤਰਕਾਰ ਇਹਨਾਂ ਦੀ ਕਮੀਆਂ ਕਰਦੇ ਨੇ, ਇਹ ਉਹਨਾਂ ਨੂੰ ਹੀ ਅੱਤਵਾਦ ਕਹਿੰਦੇ ਨੇ, ਪਰ ਇਹਨਾਂ ਨੂੰ ਇਹ ਵੀ ਧਿਆਨ ਦੇ ਵਿੱਚ ਹੋਣਾ ਚਾਹੀਦਾ ਕਿ ਜਿਹੜੇ ਲੋਕ ਇਹਨਾਂ ਦੇ ਅੱਤਵਾਦ ਤੋਂ ਅੱਕੇ ਹੋਏ ਨੇ, ਉਹ ਇਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ। ਅਸੀਂ ਇਹਨਾਂ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਇਹ ਵੀ ਕਹਿੰਦੇ ਹੈਗੇ, ਜਿੱਦਾਂ ਇਹਨਾਂ ਨੇ ਸਾਨੂੰ ਚੇਤਾਵਨੀ ਦਿੱਤੀ ਤੇ ਅਸੀਂ ਵੀ ਇੱਕ ਵੱਡੀ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੇ ਵੀ ਇਸ ਕਲੱਬ ਤੋਂ ਜਾਂ ਪੱਤਰਕਾਰ ਭਾਈਚਾਰੇ ਤੋਂ ਮਾਫੀ ਨਾ ਮੰਗੀ ਤਾਂ ਅਸੀਂ ਵੀ ਐਕਸ਼ਨ ਲਵਾਂਗੇ। ਸੋ ਸਾਰਾ ਸਾਡਾ ਜਿੰਨਾ ਵੀ ਡਿਜੀਟਲ ਮੀਡੀਆ ਕਲੱਬ ਹੈਗਾ, ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਬਾਈਕਾਟ ਕਰਦੇ।
ਜੋ ਐਮਐਲਏ ਨੇ ਅੱਜ ਸ਼ਬਦ ਬੋਲਿਆ, ਅਸੀਂ ਉਹਨਾਂ ਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ ਸੀ ਪੱਤਰਕਾਰਾਂ ਨੂੰ ਜੇ ਬੋਲਿਆ। ਤੇ ਅਸੀਂ ਆਪਦੇ ਡਿਜੀਟਲ ਮੀਡੀਆ ਪ੍ਰੈਸ ਕਲੱਬ ਵੱਲੋਂ ਉਹਨਾਂ ਦੇ ਸਾਰੇ ਪ੍ਰੋਗਰਾਮ, ਜੈਤੋ ਮੰਡੀ 'ਚ ਹੋਵੇ ਚਾਹੇ ਕਿਤੇ ਆਸੇ-ਪਾਸੇ ਪਿੰਡਾਂ 'ਚ ਹੋਵੇ, ਉਹਦਾ ਅਸੀਂ ਵਿਰੋਧ ਕਰਾਂਗੇ। ਸਾਡੇ ਡਿਜੀਟਲ ਮੀਡੀਆ ਕਲੱਬ ਦਾ ਕੋਈ ਵੀ ਮੈਂਬਰ ਨਹੀਂ ਜਾਊਗਾ, ਪਰ ਜੇਕਰ ਦੂਜੇ ਕਲੱਬਾਂ ਨੇ ਸਾਡੇ ਨਾਲ ਸਾਡਾ ਸਾਥ ਦੇਣਾ, ਉਹ ਵੀ ਆ ਸਕਦੇ ਆ। ਉਹਨਾਂ ਨੂੰ ਅਸੀਂ ਬੇਨਤੀ ਵੀ ਕਰਦੇ ਆ, ਤੁਸੀਂ ਆਓ। ਇਹ ਸਾਡੇ ਡਿਜੀਟਲ ਮੀਡੀਆ ਪ੍ਰੈਸ ਕਲੱਬ ਦੇ ਕਿਸੇ ਪੱਤਰਕਾਰ ਨੂੰ ਨਹੀਂ ਕਿਹਾ, ਉਹਨੇ ਪੂਰੇ ਜੈਤੋ ਮੰਡੀ ਦੇ ਸਾਰੇ ਪੱਤਰਕਾਰਾਂ ਨੂੰ ਕਿਹਾ, ਕਿਉਂਕਿ ਸਾਡੇ ਕੋਲ ਡਿਜੀਟਲ ਮੀਡੀਆ ਪ੍ਰੈਸ ਕਲੱਬ ਦੇ ਪੱਤਰਕਾਰ ਨਹੀਂ ਸੀ, ਜੈਤੋ ਮੰਡੀ ਦੇ ਸਾਰੇ ਪੱਤਰਕਾਰ ਸੀ। ਉਹਨਾਂ ਨੂੰ ਸਾਰਿਆਂ ਨੂੰ ਕਿਹਾ, ਪਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਅੱਜ ਇਹਨਾਂ ਨੇ ਕਿਹਾ, ਕੱਲ੍ਹ ਦੂਜੀ ਸਰਕਾਰ ਆਊਗੀ, ਉਹ ਵੀ ਕਹੂਗੀ, ਫਿਰ ਲੜੀਵਾਰ ਇਹ ਦਬਾਉਂਦੇ ਰਹਿਣਗੇ ਤੇ ਆਪਾਂ ਦਬ ਜਾਵਾਂਗੇ। ਪਰ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਆਓ ਆਪਾਂ ਇਕੱਠੇ ਹੋ ਕੇ ਇਹ ਜਿਹੜੇ ਬੋਲਦੇ ਆ ਹੈਂਕੜਬਾਜ਼, ਕੋਈ ਵੀ ਆ, ਐਮਐਲਏ ਆ ਚਾਹੇ ਮੰਤਰੀ ਆ, ਆਪਾਂ ਉਹਨੂੰ ਦੱਸੀਏ ਵੀ ਕਿ ਅਸੀਂ ਪੱਤਰਕਾਰ ਸਾਰੇ ਇੱਕ ਆ।
ਸਤਿ ਸ਼੍ਰੀ ਅਕਾਲ ਜੀ, ਲਵਿਸ਼ ਜਿੰਦਲ, ਜੈਤੋ ਅਪਡੇਟਸ। ਜੋ ਅੱਜ ਐਮਐਲਏ ਅਮੋਲਕ ਸਿੰਘ ਨੇ ਪੱਤਰਕਾਰਾਂ ਬਾਰੇ ਬਹੁਤ ਗਲਤ ਟਿੱਪਣੀ ਕੀਤੀ, ਉਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਤੇ ਸਾਡੇ ਚੈਨਲ ਵੱਲੋਂ ਤੇ ਡਿਜੀਟਲ ਮੀਡੀਆ ਵੱਲੋਂ ਅ- ਅਮੋਲਕ ਸਿੰਘ ਦਾ ਪੂਰਨ ਤੌਰ ਤੇ ਬਾਈਕਾਟ।
ਸਤਿ ਸ਼੍ਰੀ ਅਕਾਲ ਜੀ। ਅ, ਤੁਸੀਂ ਅ, ਸਾਰੀ ਗੱਲਬਾਤ ਤਾਂ ਸੁਣ ਹੀ ਲਈ ਹੈ। ਜਿਸ ਤਰ੍ਹਾਂ ਜੈਤੋ ਦੇ ਵਿਧਾਇਕ ਨੇ ਪੱਤਰਕਾਰਾਂ ਦੇ ਖਿਲਾਫ ਭੱਦੀ ਟਿੱਪਣੀ ਵਰਤੀ ਹੈ, ਭੱਦੇ ਸ਼ਬਦਾਵਲੀ ਵਰਤੀ ਹੈ, ਜਿਹਦੇ ਵਿੱਚ ਕੈਮਰਾ ਤੇ ਪੱਤਰਕਾਰਾਂ ਨੂੰ ਅੱਤਵਾਦੀ ਕਹਿਣਾ, ਇਹ ਬੜੀ ਨਿੰਦਣਯੋਗ ਗੱਲ ਹੈ। ਤੁਸੀਂ ਇੱਕ ਅਹੁਦੇ ਤੇ ਹੋ, ਤੁਸੀਂ ਇੱਕ ਹੁਣ ਅ, ਇੱਕ ਅਜਿਹੇ ਥਾਂ ਤੇ ਹੋ ਜਿੱਥੇ ਤੁਹਾਨੂੰ ਅਜਿਹੇ ਸ਼ਬਦ ਬੋਲਣ ਲੱਗਿਆ ਸੌ ਵਾਰ ਸੋਚਣਾ ਚਾਹੀਦਾ। ਪਰ ਜੇ ਤੁਸੀਂ ਇਹ ਸ਼ਬਦ ਪੱਤਰਕਾਰਾਂ ਨੂੰ ਬੋਲ ਕੇ ਤੁਹਾਡੇ ਮਨ 'ਚ ਇਹ ਹੋਵੇ ਕਿ ਹੁਣ ਪੱਤਰਕਾਰ ਸਾਡੀ ਜੀ ਹਜ਼ੂਰੀ ਕਰਨਗੇ, ਤਾਂ ਇਹ ਤੁਹਾਡਾ ਵਹਿਮ ਆ। ਇਹ ਤੁਹਾਡਾ ਵਹਿਮ ਆ ਕਿ ਹੁਣ ਪੱਤਰਕਾਰ ਤੁਹਾਡੀ ਜੀ ਹਜ਼ੂਰੀ ਕਰਨਗੇ। ਜਦੋਂ ਵੀ ਜਦੋਂ ਵੀ ਜਿੱਥੇ ਵੀ ਲੋਕਾਂ ਦੇ ਹੱਕ ਦੀ ਗੱਲ ਹੋਊਗੀ, ਅਸੀਂ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਖੜਦੇ ਰਵਾਂਗੇ। ਤੇ ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਕਿਹਾ ਕਿ ਜੇ ਐਮਐਲਏ ਸਾਹਿਬ ਨੇ ਮਾਫੀ ਨਾ ਮੰਗੀ, ਆਪਣੇ ਇਹਨਾਂ ਸ਼ਬਦਾਂ ਨੂੰ ਵਾਪਸ ਨਾ ਲਿਆ, ਤਾਂ ਅਸੀਂ ਅੱਗੇ ਤਿੱਖਾ ਸੰਘਰਸ਼ ਕਰਾਂਗੇ।
ਇੱਕ ਗੱਲ ਜੋ ਦੱਸਣ ਵਾਲੀ ਰਹਿ ਗਈ ਸੀ, ਉਹ ਇਹ ਸੀ ਕਿ ਐਮਐਲਏ ਅਮੋਲਕ ਸਿੰਘ ਨੇ ਸਾਡੇ ਸਾਥੀ ਹੁਕਮ ਚੰਦ ਰਵਿਦਾਸੀਆ, ਜੋ ਕਿ ਕਵਰਿੰਗ ਕਰਨ ਗਏ ਸੀ ਦਲ ਸਿੰਘ ਵਾਲੇ, ਉਹਨਾਂ ਨੇ ਖਬਰ ਚਲਾਈ ਸੀ, ਜਿਹਦਾ ਉਹ ਲਿੰਕ ਭੇਜ ਕੇ ਇਹ ਧਮਕੀ ਦਿੰਦੇ ਨੇ ਕਿ ਫਿਰ ਜੇ ਮੈਂ ਤੇਰੇ ਤੇ ਡੈਫਾਮੇਸ਼ਨ ਕੀਤਾ ਤੇ ਤੂੰ ਰੋਂਦਾ ਫਿਰੇਂਗਾ। ਤਾਂ ਅਸੀਂ ਮਾਣਯੋਗ ਐਮਐਲਏ ਸਾਹਿਬ ਨੂੰ ਇਹ ਕਹਿਣੇ ਆ ਕਿ ਡੈਫਾਮੇਸ਼ਨ ਕਰਨਾ ਤੁਹਾਡਾ ਅਧਿਕਾਰ ਹੈ, ਕਾਨੂੰਨ ਤੁਹਾਨੂੰ ਅਧਿਕਾਰ ਦਿੰਦਾ, ਨਾ ਪੱਤਰਕਾਰ ਕਾਨੂੰਨ ਤੋਂ ਉੱਪਰ ਹੈ ਤੇ ਨਾ ਵਿਧਾਇਕ ਕਾਨੂੰਨ ਤੋਂ ਉੱਪਰ ਹੈ। ਪਰ ਧਮਕੀਆਂ ਦੇ ਕੇ ਡੈਫਾਮੇਸ਼ਨ ਜੇ ਜਿਹੜੀਆਂ ਤੁਸੀਂ ਦੇ ਰਹੇ ਹੋ, ਇਹਨਾਂ ਧਮ ਤੁਹਾਡੀਆਂ ਗਿੱਦੜ ਧਮਕੀਆਂ ਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਦੀ ਬਜਾਏ ਦਸ ਡੈਫਾਮੇਸ਼ਨ ਕਰੋ, ਜੇ ਲੋਕ ਬੋਲਣਗੇ ਅਸੀਂ ਕਵਰ ਕਰਾਂਗੇ, ਸਾਡਾ ਪੱਤਰਕਾਰ ਭਾਈਚਾਰਾ ਕਵਰ ਕਰੇਗਾ। ਜੇ ਤੱਕ ਜੇਕਰ ਤੁਸੀਂ ਡੈਫਾਮੇਸ਼ਨ ਕਰੋਗੇ ਤਾਂ ਅਸੀਂ ਕਾਨੂੰਨੀ ਲੜਾਈ ਲੜਨ ਨੂੰ ਵੀ ਤਿਆਰ ਹਾਂ। ਅਸੀਂ ਕਲੱਬ ਵੱਲੋਂ ਉਹ ਕਾਨੂੰਨੀ ਲੜਾਈ ਲੜਾਂਗੇ। ਜੇਕਰ ਸਾਡੇ ਕਿਸੇ ਵੀ ਪੱਤਰਕਾਰ ਨੂੰ ਤੁਸੀਂ ਡੈਫਾਮੇਸ਼ਨ ਜਦੋਂ ਮਰਜ਼ੀ ਭੇਜੋ, ਅਸੀਂ ਉਹਦਾ ਜਵਾਬ ਕਾਨੂੰਨ ਦੇ ਤਰੀਕੇ ਨਾਲ ਦੇਵਾਂਗੇ। ਅਦਾਲਤਾਂ ਦੇ ਵਿੱਚ ਉਹ ਸਾਰਾ ਸੱਚ ਤੇ ਸੱਚ ਤੇ ਝੂਠ ਤੇ ਝੂਠ ਸਭ ਕੁਝ ਹੋ ਜਾਵੇਗਾ।
ਲੋਕਤੰਤਰ ਦੇਸ਼ ਦੇ ਵਿੱਚ ਹੈ, ਪਰ ਪੰਜਾਬ ਦੇ ਵਿੱਚ ਐਮਐਲਏ ਜਿਹੜਾ ਲੋਕਾਂ ਦੇ ਨਾਲ ਬਣਿਆ, ਜਿਹੜਾ ਲੋਕਾਂ ਦੀਆਂ ਵੋਟਾਂ ਦੇ ਨਾਲ ਬਣਿਆ, ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਪੱਤਰਕਾਰਾਂ ਨੂੰ ਅੱਤਵਾਦੀ ਕਹਿ ਦਿੰਦਾ, ਉਹਨਾਂ ਦੇ ਕੈਮਰਿਆਂ ਨੂੰ ਅੱਤਵਾਦ ਦਾ ਨਾਂ ਦੇ ਦਿੰਦਾ। ਇਹ ਐਮਐਲਏ ਭੁੱਲ ਗਏ ਨੇ ਕਿ ਇਹ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਆ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਡੀ ਸਰਕਾਰ ਬਣਾਉਣ ਦੇ ਵਿੱਚ ਹੈਲਪ ਕੀਤੀ ਹੈ। ਸੋਸ਼ਲ ਮੀਡੀਆ ਤੇ ਸਰਕਾਰ ਇਹਨਾਂ ਦੀ ਆਉਂਦੀ ਹੈ। ਕਿਉਂ ਕਿਉਂ ਆਉਂਦੀ ਹੈ? ਸੋਸ਼ਲ ਮੀਡੀਆ ਦੇ ਕਰਕੇ ਆਉਂਦੀ ਹੈ। ਇਹ ਬਹੁਤ ਮਾੜੀ ਸ਼ਬਦਾਵਲੀ ਜਿਹੜੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਵਰਤੀ ਹੈ ਤੇ ਇਹ ਸਾਰੇ ਕਲੱਬ ਹੈ ਜਿਹੜਾ ਇਸ ਇਸ ਦੀ ਅਣਖੇਦੀ ਕਰਦਾ ਤੇ ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਅਸੀਂ ਮੰਗ ਕਰਦੇ ਹਾਂ ਇਸ ਸੰਘਰਸ਼ ਨੂੰ ਲੰਮਾ ਵਿੱਢੀਏ ਤੇ ਐਮਐਲਏ ਅਮੋਲਕ ਸਿੰਘ ਜੇ ਸੱਤਾਂ ਦਿਨਾਂ ਦੇ ਅੰਦਰ ਜਾਂ ਦਸਾਂ ਦਿਨਾਂ ਦੇ ਅੰਦਰ ਮਾਫੀ ਮੰਗਦੇ ਆ ਤਾਂ ਠੀਕ ਹੈ, ਨਹੀਂ ਤੇ ਸਮੁੱਚਾ ਕਲੱਬ, ਸਮੁੱਚਾ ਪੱਤਰਕਾਰ ਭਾਈਚਾਰਾ ਇਹਨਾਂ ਦੇ ਖਿਲਾਫ ਵੱਡਾ ਸੰਘਰਸ਼ ਵਿੱਢੇਗਾ। ਸਤਿ ਸ਼੍ਰੀ ਅਕਾਲ ਜੀ।